ਅੰਦਰ ਸਿਵੇ ਬਣਾਈ ਬੈਠੇ ਆ, ਚਾਰ ਚਾਰ ਗੁਰੂ ਘਰ ਬਣਾਈ ਬੈਠੇ ਆ ਅੱਡੋ ਅੱਡੀ ਜਾਤਾਂ ਦੇ ਨਾਂ ਤੇ।
ਹਾਂ, ਮਾੜਾ ਜੀ ਉਹ।
ਸਾਡੇ ਗੁਰੂਆਂ ਨੇ ਜਾਤ ਪਾਤ, ਊਚ ਨੀਚ, ਭੇਦ ਭਾਵ ਖਤਮ ਕੀਤੇ ਬਾਈ, ਸਾਰਿਆਂ ਨੂੰ ਇੱਕ ਕੀਤਾ ਸੀ। ਪਰ ਆਪਾਂ ਅੱਜ ਵੀ ਹਾਲੇ ਸੈਂਕੜੇ ਸਾਲਾਂ ਬਾਅਦ ਬੰਦਾ ਨਹੀਂ ਜੇ ਇਕੱਠੇ ਹੋ ਕੇ ਫੂਕ ਸਕਦੇ ਇੱਕ ਥਾਂ ਦੇ ਉੱਤੇ, ਤੇ ਇਕੱਠੇ ਹੋ ਕੇ ਲੜ ਕਿੱਥੋਂ ਪਾਵਾਂਗੇ ਬਾਈ? ਆਪਾਂ ਕਹਿੰਦੇ ਹਾਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪਰ ਉਹ ਨਾਅਰਿਆਂ 'ਚ ਹੀ ਆ ਬਾਈ। ਪਿੰਡ ਵਾਲਿਓ, ਮੈਂ ਤਾਂ ਤੁਹਾਨੂੰ ਇਹ ਵੀ ਕਹੂੰਗਾ ਵੀ ਕੋਈ ਕਮੇਟੀ ਬਣਾ ਲਓ, ਸੰਗਰਾਂਦ ਵਾਲੇ ਦਿਨ ਇਕੱਠੇ ਹੁੰਦੇ ਆ ਗੁਰੂ ਘਰ, 100 ਰੁਪਿਆ ਕੱਢ ਲਿਆ ਕਰੋ। ਕੋਈ ਪਿੰਡ ਦਾ ਗਰੀਬ ਬੰਦਾ ਬਿਨਾਂ ਇਲਾਜ ਤੋਂ ਮਰਦਾ, ਉਹਦੀ ਮਦਦ ਕਰੋ, ਬਿਨਾਂ ਘਰ-ਬਾਰ ਤੋਂ ਬੈਠਾ, ਉਹਦੀ ਮਦਦ ਕਰੋ। ਅਸੀਂ ਕਹਿੰਦੇ ਹਾਂ ਪੰਜਾਬ ਬਚਣਾ ਚਾਹੀਦਾ ਹੈ। ਪੰਜਾਬ ਤਾਂ ਬਚੂ ਜੇ ਪਿੰਡ ਬਚਣਗੇ, ਪਿੰਡ ਤਾਂ ਬਚਣਗੇ ਜੇ ਬਾਈ ਪਿੰਡਾਂ ਦਾ ਭਾਈਚਾਰਾ, ਏਕਾ, ਸਾਂਝਾਂ ਕਾਇਮ ਹੋਣਗੀਆਂ।
ਸਾਡੇ ਪਿੰਡ ਤਾਂ ਇਹ ਸਰਪੰਚ ਨਹੀਂ, ਘਰ ਪੁੱਠੇ ਮੋੜ ਦਿੰਦੇ ਨੇ। ਸਰਦਾ ਘੱਟ ਪੈ ਨਹੀਂ, ਕੁਛ ਨਹੀਂ ਪੈਂਦਾ ਜੀ, ਬਸ ਰਾਮ ਰਾਮ ਹੀ ਆ। ਉਹ ਚੱਲ ਘਰ
ਉਹ ਬਾਈ, ਗੱਲਾਂ ਚੇਤੇ ਰੱਖੋਗੇ ਕਿ ਨਹੀਂ?
ਗੱਲ ਸੁਣੋ ਯਾਰ।
ਗੱਲਾਂ ਮੇਰੀਆਂ ਚੇਤੇ ਰਹਿਣਗੀਆਂ ਕਿ ਭੁੱਲ ਜਾਓਗੇ? ਕਦੇ ਮੈਂ ਰੱਲੀ ਟੱਪਾਂ ਤੇ ਨਾਲ ਹੀ ਗੱਲਾਂ ਟੱਪ ਜਾਣਗੀਆਂ, ਐਂ ਤਾਂ ਨਹੀਂ? ਮੋਬਾਈਲ 'ਚ ਤਾਂ ਹੈਗਾ, ਕਈ ਵਾਰੀ ਹੋਰ ਬਹੁਤ ਕੁਝ ਚੱਲਦਾ ਮੋਬਾਈਲ 'ਚ। ਸਾਗਰ ਦੀ ਵਹੁਟੀ ਬਹੁਤ ਚੱਲੀ ਗਈ ਹੈ। ਪਰ ਮੈਂ ਪੰਜਾਬ ਦੇ ਲੋਕਾਂ ਦਾ ਇਸ ਕਰਕੇ ਯਾਦ ਗੱਲ ਕਰਦਾ, ਆਪਾਂ ਨਾਗਾਲੈਂਡ ਦੇ ਵਿੱਚ ਦੇਖੋ, ਖਬਰ ਪੜ੍ਹੀ ਹੋਣੀ ਆ ਤੁਸੀਂ ਬਾਈ, 4 ਲੱਖ ਵੋਟਰ ਵੋਟ ਨਹੀਂ ਪਾਉਣ ਆਇਆ, 4 ਲੱਖ ਬੰਦਾ। ਇੰਨਾ ਏਕਾ ਉਹਨਾਂ ਲੋਕਾਂ 'ਚ ਜਿਹੜੇ ਜੰਗਲਾਂ 'ਚ ਆਪਾਂ ਕਹਿੰਦੇ ਆਦੀਵਾਸੀ ਆ, ਜੰਗਲੀ ਆ, ਤੇ ਆਪਾਂ ਚਾਰ ਬੰਦੇ ਵੀ ਨਹੀਂ ਇਕੱਠੇ ਹੁੰਦੇ ਯਾਰ। ਮੈਂ ਇਸ ਗੱਲ ਕਰਕੇ ਕਰਦਾ ਵੀ ਭੁੱਲ ਛੇਤੀ ਜਾਂਦੇ ਹੋ। ਆ ਬਰਗਾੜੀ ਮੋਰਚਾ ਲੱਗਿਆ ਸੀਗਾ ਬੇਅਦਬੀ ਨੂੰ ਲੈ ਕੇ, ਬਹਿਬਲ ਕਲਾਂ ਗੋਲੀ ਕਾਂਡ ਨੂੰ ਲੈ ਕੇ, 19 ਦੀਆਂ ਵੋਟਾਂ ਤੋਂ 3 ਮਹੀਨੇ ਪਹਿਲਾਂ ਮੋਰਚਾ ਸਮਾਪਤ ਹੋਇਆ ਸੀ ਬਾਈ। 3 ਮਹੀਨਿਆਂ 'ਚ ਲੋਕਾਂ ਨੇ ਭੁੱਲ ਭੁਲਾ ਕੇ ਸਾਰਾ ਕੁਝ। ਇੱਥੋਂ ਕੌਣ ਜਿਤਾਦਾ ਸੀ? ਬੀਬਾ ਹਰਸਿਮਰਤ। ਤੇ ਸੁਖਬੀਰ ਕਿੱਥੋਂ ਜਿੱਤ ਗਿਆ ਸੀ? ਫਿਰੋਜ਼ਪੁਰੋਂ। ਇੰਨੀ ਯਾਦ ਸ਼ਕਤੀ ਆ ਬਾਈ ਸਾਡੀ। ਤਾਂ ਪੁੱਛਿਆ ਵੀ ਭਰਾਵੋ ਯਾਦ ਰੱਖੋਗੇ?
ਉੱਥੇ ਦਾ ਐਮਐਲਏ ਨੇ ਵੀ ਵੋਟਾਂ।
ਪਿੰਡ ਵਾਲਿਓ, ਇੱਕ ਵਾਅਦਾ ਕਰਕੇ ਚੱਲਿਆ ਬਾਈ, ਨਾ ਵਿਕਣ ਵਾਲਾ, ਨਾ ਝੁਕਣ ਵਾਲਾ, ਨਾ ਦਬਣ ਵਾਲਾ। ਇੰਨੇ ਬੰਦੇ ਖੜੇ ਹੋ, ਦੋ ਵੇਲਾ ਦਾ ਇੱਕ ਵੇਲਾ ਹੈ। ਸਾਰੇ ਬੰਦਿਆਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਹਰ ਬੰਦੇ, ਹਰ ਇਨਸਾਨ 'ਚ ਰੱਬ ਤੇ ਪਰਮਾਤਮਾ ਵੱਸਦਾ ਹੈ। ਜੇ ਐਮਐਲਏ ਬਣਨਾ ਹੁੰਦਾ, ਐਮਪੀ ਬਣਨਾ ਹੁੰਦਾ ਨਾ ਬਾਈ ਇਸ ਤਰ੍ਹਾਂ, ਤੇ 22 'ਚ ਹੀ ਬਣ ਜਾਂਦਾ ਬਾਈ। ਆ ਭਗਵੰਤ ਮਾਨ ਨਾਲ 1.5 ਸਾਲ ਇਕੱਠਿਆਂ ਨੇ ਕੰਮ ਕੀਤਾ ਪੀਪਲ ਪਾਰਟੀ 'ਚ, ਭਵਾਨੀਗੜ੍ਹ ਇਕੱਠੇ ਹੋ ਗਏ ਸੀ। ਮੈਂ, ਭਗਵੰਤ, ਜਗਦੀਪ, ਸੁੱਖੀ ਦਾ ਡਰਾਈਵਰ ਗੱਡੀ 'ਚ ਬੈਠੇ ਆ। ਕਹਿੰਦਾ, "ਲੱਖਿਆ ਸਾਡੇ ਵੱਲੋਂ ਆਇਆ, ਪੰਜ ਟਿਕਟਾਂ ਦੇਵਾਂਗੇ।" ਮੈਂ ਕਿਹਾ, "ਬਾਈ ਨਹੀਂ, ਤੂੰ ਜਿੱਤਣਾ ਮੂੰਹ ਦਿੱਲੀ ਵੱਲ, ਪਿੱਠ ਪੰਜਾਬ ਬੰਨੀ ਹੋਣੀ ਹੈ। ਜਿੱਤ ਜਗੇ ਹਾਰ ਜਗੇ ਮੂੰਹ ਪੰਜਾਬ ਵੱਲ ਹੀ ਰਹਿਣਾ। ਅੱਜ ਵੀ ਦੋਨੇ ਹੱਥੀਂ ਜ਼ੋਰ ਲਾਉਂਦੇ ਸੀ, ਸਾਡੇ ਵੱਲੋਂ ਆ ਜਾ, ਪਾਰਟੀ ਮਗਰ ਵੋਟ ਹੁੰਦੀ ਆ, ਕਾਡਰ ਹੁੰਦਾ, ਢਾਂਚਾ ਬਣਿਆ ਹੁੰਦਾ। ਮੈਂ ਕਿਹਾ ਨਹੀਂ, ਸੋਡਾ ਪਟਾ ਨਹੀਂ ਪਾਉਣਾ, ਸੋਡਾ ਪਟਾ ਪਵਾ ਲਾ, ਤੁਹਾਡੀ ਬੋਲੀ ਬੋਲਣੀ ਪਊ। ਉਹ ਜਿਉਂਦੇ ਜੀ ਬੋਲ ਨਹੀਂ ਸਕਦਾ। ਬੇਸ਼ੱਕ ਨਾ ਜਿੱਤਾਂ, ਸਾਰੀ ਉਮਰ ਨਾ ਜਿੱਤਾਂ ਚਾਹੇ, ਕਿਰਦਾਰ ਨਹੀਂ ਮਾਰਨਾ।
ਜਿਤਾਵਾਂਗੇ ਜੀ, ਜਿਤਾਵਾਂਗੇ। ਭਾਈ, 8 ਵੋਟ।
ਅੱਜ ਤੋਂ 50 ਸਾਲ ਪਹਿਲਾਂ, 60 ਸਾਲ ਪਹਿਲਾਂ ਐਮਐਲਏ, ਐਮਪੀ, ਪ੍ਰਧਾਨ ਮੰਤਰੀ, ਮੁੱਖ ਮੰਤਰੀ ਕੌਣ ਹੋਇਆ ਜਾਣਦੇ ਆ? ਕੋਈ ਨਹੀਂ ਜਾਣਦਾ। ਅੱਜ ਤੋਂ 500 ਸਾਲ ਪਹਿਲਾਂ ਦੁੱਲਾ ਭੱਟੀ ਹੋਇਆ। ਅੱਜ ਵੀ ਲੋਹੜੀਆਂ ਤੇ ਗੀਤ ਗਾਏ ਜਾਂਦੇ ਆ। ਕਿਉਂ? ਕਿਉਂਕਿ ਉਹ ਕਿਰਦਾਰ ਸੀ। ਦੁਨੀਆ ਤੇ ਹਮੇਸ਼ਾ ਕਿਰਦਾਰ ਜਿਉਂਦੇ ਰਹਿੰਦੇ ਆ ਵੀ ਅਮਰ ਰਹਿੰਦੇ ਆ। ਅਹੁਦੇ, ਪਾਵਰਾਂ, ਪੋਜੀਸ਼ਨਾਂ, ਆਈ ਚਲਾਈ ਦਾ ਮੇਲਾ, ਲੋਕ ਭੁੱਲ ਜਾਂਦੇ ਆ। ਇਸ ਕਰਕੇ ਬਾਈ ਜ਼ਿੰਦਗੀ ਚੰਗੇ ਮਾੜੇ ਪੁੱਠੇ ਸਿੱਧੇ ਸਾਰੇ ਕੀਤੇ ਆ। ਪਰਮਾਤਮਾ ਨੇ ਦੋ ਵਾਰੀ ਜ਼ਿੰਦਗੀ ਬਖਸ਼ੀ ਆ ਬਾਈ। ਆ ਸਿਰ 'ਚ ਗੋਲੀ ਲੱਗ ਕੇ ਇੱਥੇ ਆ ਗਈ ਸੀ, ਰੀੜ੍ਹ ਦੀ ਹੱਡੀ ਦੇ ਕੋਲੇ ਵੱਜੀ, ਛਾਤੀ ਵੀ ਦੀ ਨਿਕਲ ਗਈ। ਆ ਦੁਬਾਰੇ ਫੇਰ ਢਿੱਡ 'ਚ ਵੱਜੀਆਂ, ਆ ਸਾਰੀਆਂ ਆਂਤੜੀਆਂ ਉਂਤੜੀਆਂ ਪਾਟ ਗਈਆਂ ਸੀ, ਪਰ ਤੁਹਾਡੇ ਕੋਲ ਜਿਉਂਦਾ ਖੜ੍ਹਾ। ਉਹ ਰੱਬ ਦੇ ਕੋਈ ਰੰਗ ਆ, ਉਹਦੀ ਕੋਈ ਰਜ਼ਾ ਹੈ, ਉਹਨੇ ਹੱਥ ਦੇ ਕੇ ਰੱਖਿਆ। ਜ਼ਿੰਦਗੀ ਦਾ ਇੱਕੋ ਮਕਸਦ ਲੈ ਕੇ ਤੁਰਿਆ, ਦਿਨ ਰਾਤ ਕੀਤਾ। ਕਈ ਸਾਲ ਦਾ ਤੁਰਿਆ ਘਰ-ਬਾਰ ਛੱਡ ਕੇ ਕਿ ਜੇ ਮੈਂ ਸਾਡੇ ਪੰਜਾਬ ਦੇ ਲੋਕਾਂ ਨੂੰ 10% ਜਾਗ ਲਾਉਣ 'ਚ ਕਾਮਯਾਬ ਹੋ ਗਿਆ ਨਾ, 10% ਲੋਕਾਂ ਨੂੰ ਵੀ, ਵੀ ਪੰਜਾਬ ਦੇ ਲੋਕੋ ਜ਼ਮੀਨਾਂ ਵੇਚ ਕੇ ਨਾ ਭੱਜੋ, ਪ੍ਰਵਾਸ ਨਾ ਕਰੋ, ਆਪਣੀ ਧਰਤੀ ਸਾਂਭੋ, ਆ ਕੇ ਮੁੜ ਕੇ ਆਓ ਇੱਥੇ, ਸਿਵੇ ਦੇ ਗੁਰੂ ਘਰ ਇਕੱਠੇ ਕਰ ਲਓ, ਭਈਆਂ ਦੀਆਂ ਵੋਟਾਂ ਨਾ ਬਣਨ ਦਿਓ, ਆਪਣੇ ਪਾਣੀ ਸੰਭਾਲ ਲਓ, ਆਪਣੀ ਬੋਲੀ ਬਚਾ ਲਓ, ਆਪਣਾ ਵਿਰਸਾ ਸਾਂਭ ਲਓ, ਆਪਣਾ ਇਤਿਹਾਸ ਬਚਾ ਲਓ। ਜੇ 10% ਲੋਕਾਂ ਨੂੰ ਵੀ ਜਗਾ ਗਿਆ, ਮੈਂ ਸਮਝੂੰਗਾ ਮੇਰਾ ਦੁਨੀਆ ਤੇ ਆਉਣਾ ਸਫਲ ਆ ਬਾਈ। ਲੈ ਕੀ ਜਾਣਾ ਇੱਥੋਂ? ਆਪੋ ਆਪਣੀ ਬਾਟ ਮੁਕਾ ਕੇ ਸਭ ਨੇ ਤੁਰ ਜਾਣਾ ਬਈ, ਆਪਾਂ ਰਹਿਣਾ ਕਿਸੇ ਨੇ ਵੀ ਨਹੀਂ। ਮੈਂ ਵੀ ਇਹੀ ਸੋਚਦਾ ਹੁੰਦਾ ਵੀ ਹੁਣ ਨੂੰ ਰਾਖ ਬਣ ਕੇ ਉੱਡਿਆ ਹੁੰਦਾ, ਮਿੱਟੀ 'ਚ ਮਿਲਿਆ ਹੁੰਦਾ, ਖਾਕ ਬਣਿਆ ਹੁੰਦਾ। ਪਰ ਜੇ ਪ੍ਰਮਾਤਮਾ ਨੇ ਬਚਾਇਆ, ਕਿਸੇ ਚੰਗੇ ਲਈ ਬਚਾਇਆ ਤੇ ਚੰਗਾ ਕਰਕੇ ਜਾ। ਇਸੇ ਕਰਕੇ ਤੁਰਿਆ ਬਾਈ, ਇਸੇ ਕਰਕੇ ਸਿਆਸੀ ਗੱਲਾਂ ਨਹੀਂ ਆ ਮੇਰੇ ਕੋਲੇ। ਲੋਕ ਕਹਿੰਦੇ ਆ ਇਹਨਾਂ ਗੱਲਾਂ ਨਾਲ ਵੋਟਾਂ ਨਹੀਂ ਪੈਂਦੀਆਂ। ਮੈਂ ਕਿਹਾ ਮੈਂ ਵੋਟਾਂ ਖਾਤਰ ਰਾਜਨੀਤੀ ਨਹੀਂ ਕਰਦਾ ਵੀ ਮੈਂ ਆਹ ਦੇ ਦੂੰਗਾ, ਮੈਂ ਆਹ ਦੇ ਦੂੰਗਾ, ਮੈਂ ਐਂ ਕਰ ਦੂੰਗਾ। ਮੈਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਤੁਰਿਆ। ਇਸੇ ਕਰਕੇ ਮੇਰੀ ਇਹੀ ਸੋਚ ਹੈ ਤੇ ਇਹੀ ਮੇਰਾ ਪ੍ਰਚਾਰ ਹੈ ਤੇ ਇਹੀ ਮੇਰੇ ਵਿਚਾਰ ਨੇ ਬਾਈ। ਜਿਹੜੀ ਆਵਾਜ਼ ਤੁਹਾਡੀਆਂ ਸੱਥਾਂ, ਤੁਹਾਡੇ ਪਿੰਡਾਂ 'ਚ ਗੂੰਜਦੀ ਹੈ, ਵਾਅਦਾ ਰਿਹਾ ਜੇ ਤੁਸੀਂ ਸਾਥ ਦਿੱਤਾ, ਇਹ ਆਵਾਜ਼ ਉਹ ਪਾਰਲੀਮੈਂਟਾਂ 'ਚ ਗੂੰਜੂਗੀ।
ਮੇਰੀ ਗੱਲ ਧਿਆਨ ਨਾਲ ਸੁਣ ਲਿਓ। ਜੇ ਮੈਂ ਇੱਥੇ ਤੁਹਾਡੇ ਕੋਲੇ ਆਇਆ ਚੱਲ ਕੇ, ਤੁਹਾਡਾ ਸਾਥ ਮੰਗਣ ਆਇਆ, ਪਹਿਲਾਂ ਵੀ ਬਹੁਤ ਸਾਥ ਦਿੱਤਾ ਤੁਸੀਂ, ਪਹਿਲਾਂ ਵੀ ਪੰਜਾਬ ਪਿੱਛੇ ਨਹੀਂ ਹਟਿਆ। ਆ ਭਗਵੰਤ ਮਾਨ ਨੇ ਪਰਚਾ ਦਿੱਤਾ ਮੇਰੇ ਤੇ, ਉਹ ਹਰੀਕੇ ਪੱਤਣ ਚਿੱਟਾ ਵੇਚਣ ਦਾ। ਕਾਰਨ ਕੀ? ਇਹਦੀ ਆਵਾਜ਼ ਦੱਬੋ, ਇਹ ਬੋਲਦਾ। ਜਿਹੜਾ ਬੰਦਾ 10 ਸਾਲ ਤੋਂ ਪਾਣੀ, ਬੋਲੀ, ਧਰਤੀ ਲਈ ਲੜਦਾ ਆ ਰਿਹਾ, ਉਹਦੇ ਖਿਲਾਫ ਪਰਚਾ ਵੀ ਚਿੱਟਾ ਵੇਚਣ ਦਾ। ਆ ਮੇਰਾ ਸਾਥੀ ਭਾਨਾ ਸਿੱਧੂ ਚੱਕ ਕੇ ਸੀਆਈਏ ਲੁਧਿਆਣੇ ਲੈ ਗਏ, ਨੰਗਾ ਕਰ, ਵੀਡੀਓ ਬਣਾ, ਚੈਨੀ ਖੋਹਣ ਦੇ ਪਰਚੇ, ਫਿਰੌਤੀਆਂ ਦੇ ਪਰਚੇ। ਆ ਲੋਕਾਂ ਨੇ ਉੱਠ ਕੇ ਸੰਗਰੂਰ ਜਾਮ ਕਰਤਾ, ਭਾਨਾ ਰਿਹਾਅ ਕਰਨਾ ਪੈ ਗਿਆ। ਆ ਲੋਕਾਂ ਨੇ ਉੱਠ ਕੇ ਮਹਾਰਾਜ ਵੱਡਾ ਇਕੱਠ ਕੀਤਾ ਉਦੋਂ ਪੰਜਾਬ ਦਿਆਂ ਨੇ, ਇਹ ਸਰਕਾਰ ਨੂੰ ਮੇਰਾ ਪਰਚਾ ਰੱਦ ਕਰਨਾ ਪੈ ਗਿਆ। ਇਹ ਤੁਹਾਡੀ ਤਾਕਤ ਆ ਬਈ, ਜਿੱਥੇ ਤੁਹਾਡੇ ਸਿਰ ਜੁੜ ਗਏ, ਵੱਡੀਆਂ ਵੱਡੀਆਂ ਹਕੂਮਤਾਂ ਗੋਡੇ ਟੇਕ ਦੇਣਗੀਆਂ। ਜਿਹੜੇ ਕਹਿੰਦੇ ਕੱਲਾ ਕੀ ਕਰ ਦੂਗਾ, ਕੱਲੇ ਨੂੰ ਜਿਤਾ ਵੀ ਦਿੱਤਾ, ਕੱਲਾ ਹੀ ਸੀ ਬਾਈ, ਹੁਣ ਤੱਕ ਲੜਿਆ। ਸਾਰੇ ਹਾਈਵੇ ਉੱਤੇ ਪੰਜਾਬੀ ਲਿਖਾਤੀ। ਕੱਲਾ ਹੀ ਸੀਗਾ, ਹਿੱਕ ਡਾਹ ਕੇ ਲੜਿਆ ਕਿਸਾਨੀ ਮੋਰਚੇ 'ਚ, ਲੱਖ ਰੁਪਇਆ ਸਿਰ ਤੇ ਇਨਾਮ ਸੀ, ਦੋ ਪਰਚੇ ਹੋਏ ਦਿੱਲੀ, ਆ ਨਵਾਂ ਪਰਚਾ ਇੱਕ ਹੋਰ ਹੋਇਆ ਖਨੌਰੀ। ਕੱਲਾ ਹੀ ਸੀਗਾ। 1 ਤਰੀਕ ਨੂੰ ਭਗਵੰਤ ਮਾਨ ਨੇ ਡਿਬੇਟ ਰੱਖੀ ਲੁਧਿਆਣੇ, ਮੈਂ ਵੀ ਕਿਹਾ ਸੀ ਵੀ ਜਾਵਾਂਗੇ, ਸਵਾਲ ਪੁੱਛਾਂਗੇ, ਤੇ ਤੜਕੇ ਮੇਰਾ ਘਰ ਘੇਰ ਲਿਆ ਸੀ ਪੁਲਿਸ ਨੇ ਆ ਕੇ ਵੀ ਜਾਣ ਨਹੀਂ ਦੇਣਾ। ਮੈਂ ਕਿਹੜਾ ਫੌਜ ਲਈ ਫਿਰਦਾ ਸੀ। ਭਾਂਬੜ ਮਚਾਉਣ ਲਈ ਚਿੰਗਾੜੀ ਬਹੁਤ ਹੁੰਦੀ ਆ, ਚਿੰਗਾੜੀ ਬਾਈ। ਬੰਦਾ ਇਕੱਲਾ ਹੀ ਬਹੁਤ ਹੁੰਦਾ ਹੈ, ਪਰ ਪੱਲੇ ਜੁਰਤ ਚਾਹੀਦੀ ਹੈ, ਪੱਲੇ ਸੱਚ ਚਾਹੀਦਾ ਹੈ। ਸੋ ਪੰਜਾਬ ਦੇ ਲੋਕੋ, ਪਿੰਡ ਦੇ ਲੋਕੋ, ਜਾਣ ਤੋਂ ਬਾਅਦ ਬੰਦਾ ਚੇਤੇ ਕਰਦੇ ਆ ਬਾਈ। ਉਦੋਂ ਬਾਅਦ ਮੇਲੇ ਲਾਉਨੇ ਆ, ਭੋਗਾਂ ਤੇ ਇਕੱਠ ਕਰਦੇ ਆ, ਬਰਸੀਆਂ ਮਨਾਉਨੇ ਆ। ਆ ਅੰਮ੍ਰਿਤਪਾਲ ਘਲਾੜੇ ਚ ਬਾਈ ਸੀ ਉਹਦੀ ਬਾਈ, ਉਹ ਡਬਈਓਂ ਚੱਲ ਕੇ ਆਇਆ ਨੌਜਵਾਨ, 8 ਮਹੀਨਿਆਂ ਚ ਪ੍ਰਚਾਰ ਕਰਕੇ ਹਜ਼ਾਰਾਂ ਮੁੰਡੇ ਚਿੱਟਾ ਛੁਡਾਤੇ ਉਹਨੇ, ਸਿੱਖੀ ਨਾਲ ਜੋੜਤੇ, ਦਸਤਾਰਾਂ ਬੰਨ੍ਹ ਕੇ ਗਾਤਰੇ ਪਾ ਗਏ, ਉਹ ਚੱਕ ਕੇ NSA ਲਾ ਕੇ ਡਿਬਰੂਗੜ੍ਹ ਚੱਕ ਕੇ ਸਿੱਟਤਾ। ਉਹਦੀ ਮਾਂ, ਉਹਦਾ ਕੀ ਕਸੂਰ ਸੀ ਬਾਈ? ਅੰਮ੍ਰਿਤਸਰੋਂ ਚੱਲੀ, ਦਮਦਮਾ ਸਾਹਿਬ ਆਉਣਾ ਸੀਗਾ, ਫੜ ਕੇ 751 ਕਰਕੇ 8 ਦਿਨ ਅੰਦਰ ਬੰਦ ਰੱਖੀ। ਆਉਣਗੇ ਝਾੜੂ ਵਾਲੇ, ਪੁੱਛਿਓ ਸਵਾਲ। ਸਾਡੇ ਨੌਜਵਾਨਾਂ ਨੂੰ ਸਾਡੀ ਗੱਲ ਕਰਨ ਦਾ ਵੀ ਹੱਕ ਨਹੀਂ ਹੈਗਾ। ਜੇ ਕੋਈ ਆਪਣੇ ਹੱਕਾਂ ਦੀ ਗੱਲ ਕਰਦਾ ਹੈ, ਨਾਲ ਦੀ ਨਾਲ NSA ਲੱਗਦੀ ਹੈ, UAPA ਲੱਗਦੇ ਆ, ਜੇਲ੍ਹਾਂ ਸਿੱਟੇ ਜਾਂਦੇ ਆ, ਮਰਵਾਏ ਜਾਂਦੇ ਆ। ਆ ਦੀਪ ਸਿੱਧੂ ਵਰਗੇ ਐਕਸੀਡੈਂਟਾਂ 'ਚ ਮਰਵਾਤੇ। ਆ ਮੂਸੇ ਵਾਲਾ ਤੁਹਾਡੇ ਮਾਨਸਾ ਦਾ ਸ਼ਾਨ, ਪੂਰੇ ਪੰਜਾਬੀਆਂ ਦੀ ਸ਼ਾਨ, ਪੂਰੀ ਦੁਨੀਆ ਦੇ ਵਿੱਚ ਆ ਤੁਹਾਡੀ ਪੱਗ ਨੂੰ, ਤੁਹਾਡੀ ਪਛਾਣ ਨੂੰ, ਤੁਹਾਡੀ ਬੋਲੀ ਨੂੰ 5 ਸਾਲਾਂ 'ਚ ਲੈ ਗਿਆ ਸੀ, ਜਿੱਥੇ ਆਪਾਂ 200 ਸਾਲ 'ਚ ਨਹੀਂ ਪਹੁੰਚ ਸਕਦੇ। ਆ ਬੰਗਾਲ ਗਿਆ ਮੈਂ ਕਲਕੱਤੇ, ਸਕੂਲ 'ਚ ਪੁੱਛਿਆ ਜਵਾਕਾਂ ਨੂੰ ਵੀ ਕਿਹੜਾ ਗਾਇਕ ਸੁਣਦੇ ਆ, ਕਹਿੰਦੇ ਮੂਸੇ ਵਾਲਾ। ਮੈਂ ਪੰਜਾਬ ਬਾਰੇ ਜਾਣਦੇ ਹੋ? ਕਹਿੰਦੇ ਨਹੀਂ ਜਾਣਦੇ।
ਪਰ ਮੂਸੇ ਵਾਲੇ ਬਾਰੇ ਜਾਣਦੇ ਆ। ਆਹ 4-4, 5-5 ਸਾਲ ਦੇ ਜਵਾਕ ਜੰਮੇ ਆ ਕੈਨੇਡਾ ਅਮਰੀਕਾ ਦੇ, ਮੂਸੇ ਪਿੰਡ ਆ ਕੇ ਮੱਥਾ ਟੇਕਦੇ ਆ। ਕੀ ਕਹਿੰਦੇ ਆ? ਕਿ ਮੂਸੇ ਵਾਲੇ ਨੂੰ ਦੇਖ ਕੇ ਪੱਗ ਬੰਨ੍ਹਣ ਲੱਗੇ ਆ, ਮੂਸੇ ਵਾਲੇ ਨੂੰ ਸੁਣ ਕੇ ਬੋਲੀ ਬੋਲਣੀ ਸਿੱਖੇ ਆ, ਪੜ੍ਹਨੀ ਲਿਖਣੀ ਸਿੱਖੇ ਆ। ਆਹ ਬਲਵਿੰਦਰ ਜਟਾਣਾ, ਇੱਕ ਜ਼ਿਕਰ ਕੀਤਾ ਉਹਨੇ ਆਪਣੇ ਗੀਤ ਜਟਾਣੇ ਦਾ, ਦੁਨੀਆ ਦੇ ਬੱਚੇ ਬੱਚੇ ਦੇ ਜ਼ਬਾਨ ਤੇ ਆ ਗਿਆ ਜਟਾਣਾ ਕੌਣ ਸੀ, ਜਿਹਨੂੰ ਪਹਿਲਾਂ ਕੋਈ ਜਾਣਦਾ ਹੀ ਨਹੀਂ ਸੀ ਜਟਾਣਾ ਕੌਣ ਆ। ਉਹੋ ਜਿਹੇ ਬੰਦੇ ਹਕੂਮਤਾਂ ਹਮੇਸ਼ਾ ਮਰਵਾਉਂਦੀਆਂ ਨੇ ਬਾਈ। ਕੋਈ AK-47 ਚੱਕੀ ਫਿਰਦਾ ਹੋਵੇ, ਉਹ ਖਤਰਨਾਕ ਨਹੀਂ ਹੁੰਦਾ ਹਕੂਮਤਾਂ ਲਈ, ਉਹਨੂੰ ਅੱਤਵਾਦੀ, ਵੱਖਵਾਦੀ ਕਹਿ ਕੇ ਮਾਰ ਦੇਣਗੇ। ਖਤਰਨਾਕ ਹੁੰਦੇ ਨੇ ਜਿਹੜੇ ਬੰਦੇ ਆਪਣੇ ਬੋਲਾਂ ਰਾਹੀਂ, ਆਪਣੇ ਗੀਤਾਂ ਰਾਹੀਂ, ਆਪਣੇ ਪ੍ਰਚਾਰ ਰਾਹੀਂ ਆਪਣੀ ਕੌਮ ਨੂੰ ਜਗਾ ਜਾਂਦੇ ਨੇ, ਸੰਘਰਸ਼ਾਂ ਦੇ ਰਾਹ ਪਾ ਜਾਂਦੇ ਨੇ। ਉਹ ਬੰਦੇ ਗੈਂਗਵਾਰ ਕਹਿ ਕੇ ਮਾਰੇ ਜਾਂਦੇ ਨੇ, ਉਹ ਬੰਦੇ ਝੂਠੇ ਮੁਕਾਬਲਿਆਂ 'ਚ ਮਾਰੇ ਜਾਂਦੇ ਨੇ, ਉਹ ਬੰਦੇ ਅੰਦਰ ਸੁੱਟੇ ਜਾਂਦੇ ਨੇ, ਉਹ ਝੂਠੇ ਐਕਸੀਡੈਂਟ ਕਰਾ ਕੇ ਮਾਰੇ ਜਾਂਦੇ ਨੇ। ਬੰਦੇ ਗਿਣਤੀ ਦੇ ਥੋੜ੍ਹੇ ਰਹਿ ਗਏ ਭਰਾਵੋ। ਜਿਉਂਦੇ ਜੀ ਗੱਲ ਸੁਣ ਲਿਆ ਕਰੋ, ਬੰਦੇ ਕਹਿਣਾ ਕੀ ਚਾਹੁੰਦੇ ਆ। ਮਰੇ ਮਗਰੋਂ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ। ਸੋ ਰੱਲੀ ਪਿੰਡ ਵਾਲਿਓ, ਧੰਨਵਾਦ ਆ ਤੁਹਾਡਾ ਕਿ ਤੁਸੀਂ ਸਬਰ ਨਾਲ ਸਾਹ ਰੋਕ ਕੇ ਮੇਰੀਆਂ ਗੱਲਾਂ ਨੂੰ ਸੁਣਿਆ। ਅਮਲ ਕਰ ਲਿਓ, ਇਧਰੋਂ ਸੁਣ ਕੇ ਇਧਰੋਂ ਨਾ ਕੱਢਿਓ ਬਾਈ। ਸਾਡੀ ਜਥੇਬੰਦੀ ਹੈ ਪੰਜਾਬੀ ਮਾਂ ਬੋਲੀ ਸਤਿਕਾਰ ਜਥੇਬੰਦੀ। ਜੇ ਜੁੜਨਾ ਚਾਹੁੰਦੇ ਆ, ਜੁੜ ਜਿਓ। ਆਪਣਾ ਨਾਂ ਤੇ ਨੰਬਰ ਸਾਡੇ ਕੋਲ ਲਿਖਾ ਦਿਓ। ਨੰਬਰ ਉਹ ਲਿਖਾਇਓ ਜਿਹਦੇ WhatsApp ਚੱਲਦਾ ਹੋਇਆ, ਸਾਡਾ ਸੁਨੇਹਾ ਤੁਹਾਡੇ ਤੱਕ ਪਹੁੰਚ ਸਕੇ। ਜੇ ਸਾਥ ਦਿਓਗੇ ਫਿਰ ਡਟ ਕੇ ਦਿਓ। ਕੱਲਾ ਰੱਲੀ ਪਿੰਡ 'ਚ ਨਹੀਂ ਦੇਣਾ, ਤੁਹਾਡੀਆਂ ਜਿੱਥੇ ਵੀ ਰਿਸ਼ਤੇਦਾਰੀਆਂ ਨੇ, ਪੂਰੇ ਮਾਨਸਾ 'ਚ, ਪੂਰੇ ਬਠਿੰਡੇ 'ਚ, ਸਾਰੇ ਥਾਵਾਂ ਤੇ ਆਪਣੇ ਸੁਨੇਹੇ ਵੀ ਲਾਓ ਬਈ, ਫੋਨ ਕਰੋ। ਤੇ ਤੁਹਾਡੇ ਨਾਲ ਇੱਕੋ ਹੀ ਵਾਅਦਾ ਹੈ ਕਿ ਜ਼ਿੰਦਗੀ 'ਚ ਪਛਤਾਓਗੇ ਨਹੀਂ, ਨਿਰਾਸ਼ ਨਹੀਂ ਹੋਵੋਗੇ ਵੀ ਬੰਦਾ ਉਹ ਵੀ ਇਹੋ ਜਿਹਾ ਨਿਕਲ ਗਿਆ। ਇੱਕ ਵਾਅਦਾ ਕਰਕੇ ਜਾਣਾ, ਜੇ ਸਿਆਸਤ 'ਚ ਨਾ ਕਾਮਯਾਬ ਹੋਇਆ, ਛੱਡ ਦਿਆਂਗੇ ਯਾਰ, ਹੋਰ ਰਾਹ ਅਖਤਿਆਰ ਕਰ ਲਾਂਗੇ, ਪਰ ਲੜਾਂਗੇ, ਸੰਘਰਸ਼ ਕਰਾਂਗੇ, ਅਖੀਰਲੇ ਸਾਹ ਤੱਕ ਲੜਾਂਗੇ ਬਾਈ। ਹੈਂ? ਭਗਵੰਤ ਮਾਨ ਵਾਲੀ ਕਰਨੀ ਹੁੰਦੀ ਬਾਈ, ਨਾਲ ਹੀ ਲੜ ਜਾਂਦਾ। ਟਿਕਟਾਂ ਪੰਜ ਦਿੰਦਾ ਸੀਗਾ, ਉਦਾਂ ਹੀ ਬਣ ਜਾਂਦਾ, ਉਹਦੇ ਕੋਲੇ ਜਾ ਕੇ ਪਹੁੰਚਦਾ।
ਬਾਹਲਾ ਮਿੱਠਾ ਹੋ ਕੇ ਬਣਦਾ, ਉਰੇ ਆਉਂਦਾ ਸੀਗਾ, ਬਾਹਲਾ ਮਿੱਠਾ ਹੋ ਕੇ ਮਿਲਦਾ ਜੀ ਐਡੇ ਐਡੇ ਜਵਾਕਾਂ ਨੂੰ।
ਮੇਰੇ ਕੋਲੇ ਗੱਲਾਂ ਨਹੀਂ ਬਾਈ ਉਹਦੇ ਵਾਲੀਆਂ। ਉਹ ਕਲਾਕਾਰ ਅੱਜ ਵੀ ਉਹੀ ਡਰਾਮੇ, ਉਹੀ ਚੁਟਕਲੇ, ਉਹੀ ਕਹਾਣੀਆਂ। ਇਹ ਜੀ ਤੁਸੀਂ ਗੰਨੇ ਬੀਜਦੇ ਹੋ ਕਿ ਤੁਸੀਂ ਜੀ ਆਪਣਾ ਗੁੜ ਦੀਆਂ ਡਲੀਆਂ ਬੀਜਦੇ ਹੋ, ਉਹ ਚੁਟਕਲੇ ਹੀ ਸੁਣਾਈ ਜਾਂਦਾ ਯਾਰ। ਮੁੱਦੇ ਦੀ ਗੱਲ ਹੀ ਹੈ ਨਹੀਂ ਬਾਈ।
ਤੇਰੇ ਨਾਲ ਟੱਕਰ ਕਰਦਾ ਤੂੰ। ਹਰੀਆਂ ਮਿਰਚਾਂ ਬੀਜਦੇ ਨੇ।
ਹਾਂ, ਬਸ ਲੋਕ ਖੁਸ਼ ਹੋ ਜਾਂਦੇ ਨੇ ਬਾਈ। ਪਿੰਡ ਵਾਲਿਓ, ਜੇ ਸਾਥ ਦਿਓਗੇ ਦਿਲੋਂ, ਫਿਰ ਜੈਕਾਰਾ ਲਾਵਾਂਗੇ। ਦੋਨੇ ਬਾਹਾਂ ਖੜੀਆਂ ਕਰਕੇ ਸਾਥ ਦੇਣਾ ਹੈ। ਫਿਰ ਮੈਨੂੰ ਵੀ ਭਰੋਸਾ ਹੋ ਜਾਊਗਾ ਵੀ ਵਾਕਈ ਲੋਕ ਦਿਲੋਂ ਨਾਲ ਜੁੜੇ ਨੇ ਬਾਈ। ਬੋਲੇ ਸੋ ਨਿਹਾਲ।
ਧੰਨਵਾਦ ਸਾਰੀ ਸੰਗਤ ਦਾ, ਨਗਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।